ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰੋ, ਅੱਜ ਦੀ ਵੀਡੀਓ ਮੇਰੇ ਆਪਣੇ ਘਰ ਚੋਂ ਹੀ ਆ, ਜੋ ਤੁਸੀਂ ਨੀਲੀ ਰਾਵੀ ਦੀ ਆਹ ਮੱਝ ਦੇਖ ਰਹੇ ਹੋ, ਤੇ ਇਹ ਮੇਰੇ ਘਰ ਦੀ ਮੱਝ ਹੀ ਆ ਤੇ ਇਹ ਵਿਕਾਊ ਆ। ਤੇ ਪਿੰਡ ਮੇਰਾ ਬਾਂਬਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਐਤਕੀ ਇਹਨੇ ਤੀਜੇ ਸੂਏ ਸੂਣਾ ਤੇ ਜਿਹੜਾ ਦੂਜੇ ਸੂਏ ਦਾ ਦੁੱਧ ਆ ਉਹ ਤੇਰਾਂ ਲੀਟਰ ਆ, ਕੰਡੇ ਤੇ ਤੋਲਿਆ ਹੋਇਆ। ਤੇ ਇਹ ਐਤਕੀ ਤੀਜੇ ਸੂਏ ਅਰਜਨ ਤੋਂ ਗੱਭ ਆ, ਜੋ ਲక్ష్ਮੀ ਡੇਅਰੀ ਫਾਰਮ ਦਾ ਨੀਲੀ ਰਾਵੀ ਬੁੱਲ ਅਰਜਨ, ਉਹ ਤੋਂ ਗੱਭ ਆ ਇਹ। ਆਪ ਇਹ ਨੌ ਸੌ ਇਕਾਨਵੇਂ ਲਾਈਨ ਚੋਂ ਆ, ਨੌ ਸੌ ਇਕਾਨਵੇਂ ਦੀ ਇਹ ਪੋਤਰੀ ਆ। ਤੇ ਮੇਰੇ ਇੱਥੇ ਨਾਲ ਦੇ ਪਿੰਡ ਪਾਕਾਂ, ਗੋਲਡੀ ਪਾਕਾਂ, ਉਹਦੇ ਕੋਲ ਝੋਟਾ ਸੀ ਨੌ ਸੌ ਇਕਾਨਵੇਂ ਦਾ ਬੱਚਾ, ਤੇ ਨੀਲੀ ਰਾਵੀ ਦਾ ਬਹੁਤ ਸੋਹਣਾ ਬੁੱਲ ਸੀ ਤੇ ਉਹਦੀ ਇਹ ਬੱਚੀ ਆ। ਤੇ ਤੁਸੀਂ ਇਹਨੂੰ ਵੀਡੀਓ 'ਚ ਦੇਖ ਸਕਦੇ ਹੋ, ਆਪ ਵੀ ਬਹੁਤ ਸੋਹਣੀ ਬਣਤਰ ਦੀ ਆ ਤੇ ਭਾਰੇ ਸਰੀਰ ਦੀ ਆ, ਭਾਰੀ ਬਣਤਰ ਦੀ ਆ ਇਹ, ਤੇ ਪਿਓਰ ਕੁਆਲਿਟੀ ਦੇ ਵਿੱਚ ਆ ਤੇ ਟੇਢੇ ਕੱਟ ਵਾਲੀ ਆ। ਤੇ ਜ਼ਿਆਦਾਤਰ ਜਿਹੜੇ ਲੋਕ ਆਪਣੇ ਵੀਰ ਆ, ਉਹ ਜੇ ਨੀਲੀ ਰਾਵੀ ਦੇ ਸ਼ੌਕੀਨ ਆ, ਟੇਢੇ ਕੱਟ ਵਾਲੇ ਨੂੰ ਬਹੁਤ ਪਸੰਦ ਕਰਦੇ ਆ। ਤੇ ਬਾਕੀ ਤੁਸੀਂ ਸਾਰੀ ਵੇਖ ਸਕਦੇ ਹੋ ਤੇ ਅਡਰ ਕੁਆਲਿਟੀ ਬਹੁਤ ਚੰਗੀ ਆ, ਕਿਉਂਕਿ ਇਹਦੇ ਜੇ ਸੂਣ 'ਚ ਵੀ ਇਹ ਪੰਜ ਛੇ ਦਿਨ ਪਏ ਆ ਤੇ ਇਹ ਲਾਉਂਦੀ ਆਉਂਦੀ ਆ ਤੇ ਅਜੇ ਅਡਰ ਹੋਰ ਵੀ ਕੱਢਣਾ ਇਹਨੇ ਤੇ ਅਜੇ ਭਰਨਾ ਇਹਦਾ ਲੇਵਾ। ਤੇ ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਪਚਾਨਵੇਂ ਜ਼ੀਰੋ ਚੌਦਾਂ ਤੇ ਜ਼ੀਰੋ ਛੱਬੀ ਪੈਂਤੀ ਤੇ ਮੇਰਾ ਫੋਨ ਨੰਬਰ ਆ, ਤੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।